ਵੱਡਾ ਰੋਲ ਟੀਮਾਂ ਬਣਾਉਣ ਦੇ ਲਈ, ਧੰਨਵਾਦ ਵੀਰਾਂ ਦਾ।
ਸਾਡੇ ਗੁਰਪ੍ਰੀਤ ਸਿੰਘ ਜੀ ਘੁੱਦਾ ਸਰਪੰਚ 0 ਪੁਆਇੰਟ ਬਰਨਾਲਾ, ਉਹਨਾਂ ਵੱਲੋਂ ਵੀ ਵੱਡੇ ਯੋਗਦਾਨ ਹੈ। ਆਹ ਸਾਈਡ ਤੇ ਹੋ ਜਾਓ, ਆਪਾਂ ਯਾਰ ਪਹਿਲਾਂ ਮੁਕਾਬਲਾ ਦੂਜਾ ਸ਼ੁਰੂ ਕਰਵਾ ਦਈਏ। ਆ ਮੂਵ ਸਪਰੇ ਜਿੰਨਾ ਕੋਲੇ ਆ, ਗਰਾਊਂਡ ਦੇ ਵਿੱਚ ਮੂਵ ਸਪਰੇ ਪਾਉਣ ਦੀ ਕਰ ਦਿਓ ਜਿੰਨਾ ਕੋਲੇ ਮੂਵ ਸਪਰੇ ਹੈ।
ਪਹਿਲਾ ਸੈਮੀਫਾਈਨਲ ਮੈਚ ਸ਼ੁਰੂ ਹੋਣ ਲੱਗਾ, ਬਹੁਤ ਤਕੜਾ ਖੇਡਿਆ ਜਾਊ। ਜਿਹੜਾ ਦੂਜਾ ਸੈਮੀਫਾਈਨਲ ਮੈਚ ਹੋਊ ਉਹ ਵੀ ਤਕੜਾ ਖੇਡਿਆ ਜਾਊ, ਪਰ ਆਓ ਆਪਾਂ ਪਹਿਲੇ ਸੈਮੀ ਦਾ ਆਨੰਦ ਮਾਣੀਏ ਮੇਰੇ ਵੀਰੋ।
ਉਹ ਇੱਕ ਵਾਰ ਫੇਰ ਬੇਨਤੀ ਕਰਦੇ ਆ, ਇੰਦਰਜੀਤ ਕਲਸੀਆਂ ਜੇ ਸਾਡੀ ਆਵਾਜ਼ ਨੂੰ ਸੁਣਦਾ ਤਾਂ ਸਾਡਾ ਵੀਰ ਅਰਵਿੰਦਰ ਜਲਾਲ ਉਹਨੂੰ ਯਾਦ ਕਰ ਰਿਹਾ ਹੈ, ਉਹਦੇ ਨਾਲ ਸੰਪਰਕ ਕਰ ਲੇ। ਅਮਰੀਕ ਖੋਸੇ ਕੋਟਰੇ ਵਾਲਾ ਪੁੱਜਿਆ ਹੋਇਆ, ਯਾਰਾਂ ਦਾ ਯਾਰ ਹੈ, ਬੰਦਾ ਦਿਲਦਾਰ ਹੈ। ਅਰਵਿੰਦਰ ਜਲਾਲ ਪੁੱਜਿਆ ਹੋਇਆ, ਉਹ ਸਮਾਜ ਸੇਵੀ ਵੀ ਹੈ, ਕਿਸਾਨ ਮਜ਼ਦੂਰ ਸੰਘਰਸ਼ ਦਾ ਯੋਧਾ ਹੈ। ਔਰ ਲਲਤੋਂ ਵਾਲਾ ਬਿੱਲਾ ਸੱਚ ਬੋਲਦਾ ਬਿੱਲਾ ਪੁੱਜਿਆ ਹੋਇਆ ਹੈ। ਔਰ ਰੋਡਿਆਂ ਵਾਲਾ ਸੁਖਰਾਜ ਪੁੱਜਿਆ ਭਰਾ ਸਾਡਾ, ਅਮਰੀਕ ਘਮਾਣਾ ਵਾਲਾ ਪੁੱਜਿਆ। ਔਰ ਸਾਰੇ ਸੁੱਖ ਘੋੜੀਆ ਜਿੰਨੇ ਵੀ ਕਮੈਂਟੇਟਰ ਪੁੱਜਿਆ, ਸਾਡੀ ਭੈਣ ਹਰਪ੍ਰੀਤ ਕੌਰ ਪੁੱਜੀ ਹੈ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਤੇ ਮੁਕਾਬਲਾ ਸ਼ੁਰੂ ਕਰਵਾ ਦਿਓ।
ਉੱਤਮ ਵੀਰ ਕਬੱਡੀ ਕਲੱਬ ਮਹਿਮਦਵਾਲ ਦੀ ਟੀਮ ਮੇਰੇ ਸੱਜੇ ਹੱਥ ਹੈ ਤੇ ਹਾਕਮਵਾਲ ਦੀ ਟੀਮ ਖੱਬੇ ਬੰਨੇ ਹੈ। ਪਹਿਲਾ ਸੈਮੀਫਾਈਨਲ ਮੈਚ ਕਲਗੀਧਰ ਕਬੱਡੀ ਕੱਪ ਕਮਾਲਪੁਰੇ ਦੀ ਧਰਤੀ ਸ਼ੁਰੂ ਹੋਣ ਲੱਗਿਆ। ਮਹਿਮਦਵਾਲ ਦੀ ਧਰਤੀ ਦਾ ਜੋਤਾ ਮੇਰੇ ਵੀਰੋ ਆ ਇਸ ਮੈਚ ਦੀ ਪਹਿਲੀ ਕਬੱਡੀ ਪਾਉਣ ਲਈ ਵੱਧ ਗਿਆ ਸੰਧੂਆ।
ਉਹ ਜੋਤਾ ਕਹਿੰਦੇ ਮਹਿਮਦ ਵਾਲੀਆ ਕਬੱਡੀ ਪਾਉਣ ਦੇ ਹਾਕਮ ਵਾਲੀਆ ਜੱਗੂ, ਉਹ ਕਹਿੰਦੇ ਰੇਡਰ ਭੱਜੂ ਜਾਂ ਜੱਫਾ ਲੱਗੂ, ਉਹ ਹਾਕਮ ਵਾਲੀਆ ਜੱਗੂ, ਉਹ ਬੱਬਰ ਸ਼ੇਰ ਕਬੱਡੀ ਦਾ। ਉਹ ਵੇਖਾਂਗੇ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਪਰ ਦੂਜੇ ਪਾਸੇ ਕੌਡੀ ਦਾ ਸੰਧੂਆ ਅਣਥੱਕ ਯੋਧਾ ਇਹ ਮਹਿਮਦ ਵਾਲੀਆ ਜੋਤਾ। ਆ ਕਹਿੰਦੇ ਪਾਂਦ ਵਾਲਾ, ਆ ਰੋਪੜ ਵਾਲਾ, ਇਹ ਸਮਾਣੇ ਦੀ ਧਰਤੀ ਦਾ ਇੰਦਰਜੀਤ ਸਿੰਘ ਬਣੀ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਤੇ ਹੁਣ ਵੇਖਾਂਗੇ ਯੋਧੇ ਨਾਲ ਮੁਕਾਬਲਾ ਹੋਣਾ ਜਾਂ ਫਿਰ ਸਨੀ ਆਦਮ ਵਾਲੀਆ, ਪਰ ਨੰਬਰ ਡਬਲ ਟੱਚ ਦੇ ਇਸ਼ਾਰੇ ਦਾ ਆ ਰੇਡਰ ਨੂੰ ਹੈ ਬਣੀ ਸਮਾਣੇ ਦੇ ਕਬਜ਼ੇ ਦੇ ਵਿੱਚ ਨੰਬਰ ਆਉ ਸਵਰਨਿਆ ਛੇੜ ਕਹਾਣੀ।
ਪੁਆਇੰਟ ਜਿਹੜਾ ਧਾਵੀ ਦੇ ਵਾਸਤੇ ਜੁੜਦਾ ਹੋਇਆ ਮੇਰੇ ਵੀਰੋ। ਖੇਡ ਗਰਾਊਂਡ ਦੇ ਵਿੱਚ ਚੋਟੀ ਦਾ ਸੈਮੀਫਾਈਨਲ ਮੈਚ ਜਿਹੜਾ ਸ਼ੁਰੂ ਹੋ ਗਿਆ। ਹਰਮਨ ਬੁਲਟ ਮੇਰੇ ਵੀਰੋ ਸਣੇ ਖੀਰਾਵਾਲ ਦੀ ਧਰਤੀ ਦਾ, ਹੋ ਬਾਬੇ ਤਰਸੇਮ ਸਿੰਘ ਭੰਡਾਲ ਦਾ ਪੋਤਾ ਕਬੱਡੀ ਪਾਉਣ ਲਈ ਖੇਡ ਮੈਦਾਨ 'ਚ ਵੱਧ ਚੁੱਕਾ ਹੈ। ਚਾਰ ਜਾਫੀਆਂ ਚੋਂ ਆ ਗੁਰਵਿੰਦਰ ਕਾਂਗੇ ਵਾਲਾ, ਆਓ ਕਾਂਗੇ ਵਾਲਾ, ਕਾਂਗੇ ਵਾਲਾ
ਕਾਂਗੇ ਵਾਲਾ, ਕਾਂਗੇ ਵਾਲਾ ਹੋਈ ਪਈਆ, ਕਾਂਗੇ ਵਾਲਾ, ਕਾਂਗਾ ਲਵਲੀ ਓਏ। ਪਰਲੇ ਪਾਸੇ ਕਾਂਗੇ ਵਾਲੇ ਨੇ ਬੁਲਟ ਨੂੰ ਧੱਕੇ ਮਾਰਿਆ, ਉਹਦਾ ਚਲਾਨ ਕੱਟਦਾ ਓਏ ਉਹ ਯੋਧਿਆ, ਪਰਲੇ ਪਾਸੇ ਚਲਾਨ ਕੱਟਿਆ ਗਿਆ। ਹੁਣ ਵੇਖਾਂਗੇ ਭੂਰੀਆ ਸੀਸਰ ਦੀ ਧਰਤੀ ਦਾ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਸਮਾਂ ਦੱਸੂਗਾ। ਔਰ ਸਰਬਾ ਆਸਟ੍ਰੇਲੀਆ ਤੇ ਮਨੂ ਆਸਟ੍ਰੇਲੀਆ ਵੀ ਸਾਡੇ ਭਰਾ ਔਰ ਨਜ਼ਾਰਾ ਮਾਣਦੇ ਆ, ਬਹੁਤ ਵੱਡੇ ਉਹਨਾਂ ਦੇ ਵੀ ਯੋਗਦਾਨ ਹੈ। KABADDI ਪਾਉਣ ਦੇ ਲਈ ਮਹਿਮਦ ਵਾਲੀਆ ਜੋਤਾ ਅੱਗੇ ਵੱਲ ਵਾਧਾ ਹੋਇਆ। ਸਵਰਨਿਆ ਖੇਡ ਕਹਾਣੀ।
ਮਹਿਮਦ ਵਾਲੀਆ ਜੋਤਾ ਮੇਰੇ ਲਈ ਵੱਡਾ ਦਮ ਰੱਖਦਾ ਕਬੱਡੀਆਂ ਪਾਉਣ ਦਾ। 25 25 26 26 ਕਬੱਡੀਆਂ ਇੱਕ ਮੈਚ ਪਾਉਣ ਵਾਲਾ ਆ ਵੱਡਾ ਮੱਲ ਖੇਡ KABADDI ਦਾ। ਲਓ ਦੇਖੋ, ਇੱਕ ਬੰਨੇ ਕਾਂਗੇ ਵਾਲਾ ਗੁਰਵਿੰਦਰ ਹੈ ਔਰ ਦੂਸਰੇ ਬੰਨੇ ਜੋਤਾ ਮਹਿਮਦਵਾਲ ਦੀ ਧਰਤੀ ਦਾ। ਲਓ ਦੇਖੋ, ਟੱਕ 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 ਟੱਕ, ਕਾਂਗੇ ਵਾਲਾ ਜੋਤਾ, ਕਾਂਗੇ ਵਾਲਾ ਜੋਤਾ, ਕਾਂਗੇ ਵਾਲਾ ਜੋਤਾ,
ਇੱਥੇ ਰੱਖ, ਇੱਥੇ ਰੱਖ,
ਇੱਥੇ ਰੱਖੋ।
ਇੱਥੇ ਰੱਖ ਓਏ। ਨੰਬਰ ਕਿਹਦਾ ਜੀ? ਨੰਬਰ ਕਾਂਗੇ ਵਾਲੇ ਦਾ, ਕਾਂਗੇ ਵਾਲੇ ਦਾ। ਮੈਂ ਬਾਹਰੋਂ ਲੰਘਿਆ ਹੁੰਦਾ ਸੀਗਾ, ਮੈਂ ਆਖਿਆ ਬਾਪੂ ਕਹਿੰਦਾ ਕਿ ਸੰਧੂਆ ਹਾਕਮਾਂ ਦੀ ਟੀਮ ਕਿਵੇਂ ਲੱਗਦੀ ਆ? ਮੈਂ ਕਿਹਾ ਵਧੀਆ। ਕਹਿੰਦਾ ਪਰ ਉਹ ਬਾਰਡਰ ਤੋਂ ਚੱਲ ਕੇ ਆਇਆ, ਜਿਹਨੂੰ ਤੁਸੀਂ ਕਾਂਗੇ ਵਾਲਾ ਕਹਿੰਦੇ ਹੁੰਦੇ ਹੋ, ਕੱਲੇ ਹੀ ਦੁੱਖ ਤੋੜੂ, ਆਹ ਤੋੜੀ ਜਾਂਦਾ। ਆ ਜਾ ਉੱਥੇ ਹੀ ਗਿਰਾ।
ਹਾਂ, ਮੁੰਡਾ ਦੁੱਖ ਤੋੜੀ ਜਾਂਦਾ ਆ। ਇੰਦਰਜੀਤ ਸਿੰਘ ਬਲੀ ਸਮਾਣੇ ਦੀ ਧਰਤੀ ਦਾ ਮੇਰੇ ਲਈ ਬਾਂਹ ਦੇ ਏਰੀਏ ਦਾ ਰੋਪੜ ਡਿਸਕ ਹੈ, ਡਬਲ ਟੱਚ ਸਾਰੇ ਹੀ ਟੱਬਰ ਜਿਵੇਂ ਕਹਿੰਦੇ ਹੁੰਦੇ ਆ। ਪਰ ਨੰਬਰ ਇਸ ਸਮੇਂ ਧਾਵੀ ਦਾ। ਹਰਮਨ ਬੁਲਟ KABADDI ਪਾਉਣ ਲਈ ਵੱਧ ਚੁੱਕਿਆ ਸੰਧੂਆ। ਲਓ ਹਾਕਾਂ ਵਾਲੀ ਹੈ ਹਰ ਦੂਸਰੇ ਬੰਨੇ ਹਰਮਨ ਬੁਲਟ ਖੀਰਾਵਾਲ ਦੀ ਧਰਤੀ ਦਾ ਨੰਬਰ ਦਾ ਸ਼ਾਨਦਾਰ ਵਾਧਾ ਆਪਣੇ ਟੀਮ ਦੇ ਹਿੱਸੇ ਵਿੱਚ ਕਰਦਾ ਹੋਇਆ।
ਲੈ ਵੀ ਸੰਧੂਆ ਗਿੰਦੀ ਹੰਸਰਾ ਵੀ ਬੈਠਾ ਲਾਈਵ ਨਜ਼ਾਰੇ ਤੱਕਦਾ। ਮੈਂ ਪਹਿਲਾਂ ਵੀ ਦੱਸਿਆ 2.5 ਮਹੀਨੇ ਹੋ ਗਏ, ਕਹਿੰਦਾ ਸਾਹ ਸੁੱਕੇ ਪਏ ਸੀ। ਇੰਦਰ ਮਾਂਗਟ ਬੈਠਾ ਨਾਲ, ਤੇ ਨਾਲ ਨਿੰਮਾ ਸੰਧੂ ਕਪੂਰੇ ਬੈਠਾ, ਤੇ ਨਾਲ ਪਿੰਦਾ ਖਹਿਰਾ ਬੈਠਾ, ਤੇ ਨਾਲ ਸਾਡਾ ਭਰਾ ਮੇਰੇ ਵੀਰੋ ਮਨ ਗੁਰਤੇਜ ਦਿਓਲ ਬੈਠਾ। ਮਨਪ੍ਰੀਤ ਦੀਆਂ ਯਾਦਾਂ ਅੱਜ ਸਾਡੇ ਦਿਲਾਂ ਵਿੱਚ ਆ ਰਹੀਆਂ ਨੇ। ਸਾਡਾ ਯਾਰ, ਸਾਡਾ ਭਰਾ ਇਹ ਦੁਨੀਆ ਤੇ ਨਹੀਂ ਰਿਹਾ।
ਤੇ ਮਨਪ੍ਰੀਤ ਦਿਓਲ ਦੀ ਯਾਦ ਸੰਧੂਆ ਹਾਰਲੇ ਦਿੱਤੇ ਜਾ ਰਹੇ ਆ। ਮੈਂ ਗੁਰਵਿੰਦਰ ਘਾਂਗੇ ਨੂੰ ਪੁੱਛਿਆ ਕਿ ਅੱਜ ਕੀ ਖਿਆਲ ਹੈ, ਉਹ ਕਹਿੰਦਾ ਬਾਬਾ ਨਾਨਕ ਜਾਣਦਾ, ਬਾਬਾ ਨਾਨਕ ਜੀ ਜਾਣਦੇ ਆ। ਪਰ ਨੰਬਰ ਹਰਮਨ ਬੁਲਟ ਮੇਰੇ ਵੀ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ। ਆਓ ਚੱਲਿਆ ਥੱਬੇ ਥੱਬੇ ਦੇ ਪੱਟ।
ਆਹ ਗੱਜ ਚੌੜੀ ਛਾਤੀ ਹੈ, ਆਓ ਸਮਾਣੇ ਦੀ ਧਰਤੀ ਦਾ ਕਹਿੰਦੇ ਬਣੀ KABADDI ਪਾਉਂਦਾ ਓਏ ਮੇਰੇ ਵੀਰਿਓ। ਹੁਣ ਵੇਖਾਂਗੇ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ। ਆਓ ਇੱਕ ਪਾਸੇ ਆਦਮ ਵਾਲੀਆ, ਉਹ ਮਲੇਰਕੋਟਲੇ ਦੇ ਏਰੀਏ ਦਾ ਇਹ ਮੁੰਡਾ ਕੈਨੇਡਾ ਰਹਿੰਦਾ। ਆਓ ਦੂਜਾ ਵੀ ਕਹਿੰਦੇ ਕੈਨੇਡਾ ਦੀ ਧਰਤੀ ਤੇ ਬੱਲੇ ਬੱਲੇ ਕਰਵਾ ਕੇ ਆਇਆ। ਨੰਬਰ ਜਿਹੜਾ ਬਣੀ ਸਮਾਣੇ ਵਾਲਾ ਆਪਣੀ ਟੀਮ ਲਈ ਜੋੜ ਗਿਆ। ਮਹਿਮਦ ਵਾਲੀਆ ਜੋਤਾ KABADDI ਪਾਉਣ ਦੇ ਲਈ ਅੱਗੇ ਵਾਧਾ ਹੋਇਆ ਉਸ ਵਰਨਿਆ ਛੇੜ ਕਹਾਣੀ।
ਲੈ ਮਹਿਮਦ ਵਾਲੀਆ ਜੋਤਾ ਮੇਰੇ ਵੀਰੇ, ਜੇ ਟੱਕਰ ਹਾਕਮ ਵਾਲੀਏ ਜੱਗੂ ਨਾਲ ਹੋ ਜੇ ਗੱਲ ਬਣ ਜਾਣੀ ਆ ਮੇਰੇ ਪੰਜਾਬੀ ਵੀਰਿਓ। ਹੁਣ ਦੇਖਾਂਗੇ ਪਈ ਹੋਈ KABADDI, ਹਾਕਮ ਵਾਲੀਆ ਜੱਗੂ, ਹਾਕਮ ਵਾਲੀਆ ਟੱਕਰ ਹੋ ਗਈ।
ਇਹ ਤਾਂ ਉਹੀ ਹੋ ਗਿਆ, ਇਹ ਤਾਂ ਉਹੀ ਹੋ ਗਿਆ, ਇਹ ਤਾਂ ਜਿਹੜਾ ਤੈਂ ਕਿਹਾ ਓਏ ਸਵਰਨਿਆ ਉਹੀ ਹੋ ਗਿਆ। ਫਿਰ ਕਹਿੰਦੇ ਨੇ ਸੰਧੂਰੀ ਧੱਕੇ ਨਾਲ ਜੱਫੇ ਲਵਾ ਦਿੰਦੇ ਆ, ਜੱਫੇ ਤਾਂ ਲਾਉਣੇ ਪੈਣਗੇ। ਅੱਜ ਹਾਰਲੇ ਮੋਟਰਸਾਈਕਲ ਦੇ ਮੇਰੇ ਵੀਰੋ, ਅੱਜ ਕਮਾਲਪੁਰੇ ਦਾ ਕੱਪ ਹੈ, ਅੱਜ ਕਲਗੀਧਰ ਕਬੱਡੀ ਕੱਪ ਹੈ।
ਹਾਂ, ਘੱਟੋ ਘੱਟ 30 ਲੱਖ ਦਾ ਬਜਟ ਆ ਮੇਰੇ ਵੀਰੋ।
ਸਾਡਾ ਜੱਗਾ ਚੱਕਰ ਤੇ ਬਾਈ ਪਰਮਿੰਦਰ ਸੂਜਾਪੁਰ ਵੱਡੀਆਂ ਡਿਊਟੀਆਂ ਲੈ ਕੇ ਪੁੱਜੇ ਹੋਏ ਆ, ਕੌਡੀ ਦੇ ਘੈਂਟ ਪ੍ਰਮੋਟਰ ਹੈ। ਆਓ ਕਹਿੰਦੇ ਇੱਕ ਪਾਸੇ ਸੀਸਰ ਵਾਲਾ ਭੂਰੀਆ, ਪਰ ਦੂਜੇ ਪਾਸੇ ਗਿੱਡੀ ਹੈ। ਮਹਿਮਦਵਾਲ ਦੀ ਧਰਤੀ ਦਾ ਮੇਰੇ ਵੀਰੋ ਲੱਕ ਫੜ ਕੇ ਕੈਂਚੀ ਮਾਰ ਗਿਆ।
ਮਨੋ ਹੰਸਰਾ ਤੇ ਸਰਬਾ ਦਿਓਲ, ਉਹਨਾਂ ਦਾ ਵੱਡਾ ਰੋਲ ਅੱਜ ਦੇ ਕੱਪ ਲਈ, ਧੰਨਵਾਦ।
ਹੈਲੋ ਮਨੂ ਹੰਸਰਾ ਤੇ ਸਰਬਾ ਆਸਟ੍ਰੇਲੀਆ, ਮਨੂ ਵੀ ਆਸਟ੍ਰੇਲੀਆ ਬੈਠਾ, ਸਰਬਾ ਵੀ ਬੈਠਾ। ਬੁਲਟ ਦੀਆਂ ਤਿੰਨ ਕਬੱਡੀਆਂ 5000 ਦੀਆਂ ਐਲਾਨ ਹੋ ਗਿਆ, 5000 ਦੀਆਂ। ਚੱਲ ਓਏ ਬੁਲਟ ਪਾ ਪਹਿਲੀ KABADDI 5000 ਦੀ। ਉਸ ਵਰਨਿਆ ਆ ਜਾ ਉੱਥੀ
ਲਓ ਹਰਮਨ ਬੋਲਟ ਮੇਰੇ ਵੀਰੋ, ਆ ਕਿਤੇ ਤਰਸੇਮ ਪੰਡਾਲ ਦਾ ਪੋਤਾ, ਕਹਿੰਦੇ ਦਾਦੇ ਨੇ ਬੜੀ ਤਕੜੀ KABADDI ਖੇਡੀ ਹੈ, ਅੱਜ ਪੋਤਾ ਛਾਇਆ ਹੋਇਆ। ਦੂਸਰੇ ਬੰਨੇ ਮੈਂਗੋ ਤੇ ਬੁਲਟ, ਬੁਲਟ ਕਿੱਥੇ ਰੱਖਿਆ? ਬੁਲਟ ਤਾਂ ਰੱਖਿਆ ਨੰਬਰ ਲਿਆਉਣ ਨੂੰ ਸੰਧੂਆ, ਜਿਵੇਂ ਆਪਾਂ ਨੇ ਆਸਟ੍ਰੇਲੀਆ ਚ ਆਖਿਆ ਸੀ ਕਿ ਬੁਲਟ ਤਾਂ ਰੱਖਿਆ ਨੰਬਰ ਲਿਆਉਣ ਨੂੰ।
ਘੁੰਮਣ ਘਮਾਉਣ ਨੂੰ, ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਐ, ਬੁਲਟ ਤਾਂ ਰੱਖਿਆ ਨੰਬਰ ਲਿਆਉਣ ਨੂੰ। ਸਾਹਮਣੇ KABADDI ਪਾਉਣ ਦੇ ਲਈ ਬਣੀ ਸਮਾਣੇ ਵਾਲਾ ਅੱਗੇ ਵੱਲ ਵਾਧਾ ਹੋਇਆ। ਹੁਣ ਵੇਖਾਂਗੇ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ। ਓਏ ਮੇਰੇ ਵੀਡੀਓ, ਉਹ ਠਾਠਾ ਮਾਰਦਾ ਇਕੱਠ ਹੈ, ਉਹ ਵੱਖਰਾ ਨਜ਼ਾਰਾ। ਨੰਬਰ ਸਨੀ, ਆਓ ਸਨੀ ਆਪਣੀ ਟੀਮ ਲਈ ਜੋੜ ਗਿਆ।
ਆਦਾ ਵਾਲੀਆ ਸਨੀ ਜੱਫਾ ਲਾ ਗਿਆ ਮੇਰੇ ਵੀਰੋ। ਉਧਰ ਗਿੰਦੀ ਹੰਸਰਾ, ਸੁੱਖਾ ਸ਼ੇਰਪੁਰ ਕੈਨੇਡਾ ਤੇ ਨਾਲ ਗੁਰਤੇਜ ਦਿਓਲ, ਦਿਓਲ ਲਿਸਟ Australia ਮੈਲਬੌਰਨ ਵਾਲੇ, ਉਹਨਾਂ ਵੱਲੋਂ ਹਾਕਮ ਵਾਲੀਏ ਜੱਗੂ ਦੇ ਦੋ ਜੱਫੇ 2000 ਦੇ ਹੋਣੇ ਆ ਮੇਰੇ ਵੀਰੋ।
ਤੇ ਦੂਜੀ KABADDI 5000 ਦੀ, ਤੇ ਦੂਜੀ KABADDI 5000 ਦੀ ਮਨੂ ਹੰਸਰਾ
5000 ਦੇ ਸੰਧੂਆ, 5000 ਦੇ ਦੋ ਜੱਫੇ।
ਓਏ ਮਨੂ ਕਮੈਂਟ, ਮਨੂ ਆਵੇ ਸਾਡਾ ਜਿਹੜਾ ਬਾਈ ਸਾਡਾ ਬਾਉਂਸਰ ਆ, ਉਹ ਇੱਕ ਬੰਦਾ ਇੱਥੇ ਸਾਡੇ ਕੋਲੇ ਛੱਡੇ।
ਆਸਟ੍ਰੇਲੀਆ।
ਬਾਉਂਸਰ ਆ ਜਿਹੜਾ ਸਾਡਾ ਵੀਰ, ਉਹਨਾਂ ਨੂੰ ਭੇਜੋ ਇੱਥੇ ਇੱਕ ਜਣੇ ਨੂੰ।
ਤੇ ਦੂਜੀ KABADDI ਸਫਲ ਪੈ ਗਈ ਮੇਰੇ ਵੀਰੋ 5000 ਦੀ, ਮਨੂ ਹੰਸਰਾ ਤੇ ਸਰਬਾ ਹੰਸਰਾ ਆਸਟ੍ਰੇਲੀਆ ਉਹਨਾਂ ਵੱਲੋਂ। ਆਹ KABADDI ਪਾਉਣ ਦੇ ਲਈ ਭੂਰੀਆ ਸੀਸਰ ਦੀ ਧਰਤੀ ਦਾ ਕੰਬਾਈਨਾਂ ਦਾ ਜੇਤੂ ਅੱਗੇ ਵੱਲ ਵਾਧਾ ਹੋਇਆ। ਹੁਣ ਵੇਖਾਂਗੇ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ। ਆਹ KABADDI ਪੈ ਗਈ, ਉਹ ਖੜਕਾ ਦੜਕਾ, ਆਓ ਵੇਖਾਂਗੇ ਯੋਧਾ ਸੁਰਖਪੁਰੀਆ, ਪਰ ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਹੈ।
ਨੰਬਰ ਭੂਰੀਆ ਸੀਸ਼ਰ ਵਾਲਾ ਆਪਣੀ ਟੀਮ ਦੇ ਵਾਸਤੇ ਜੋੜ ਗਿਆ ਮੇਰੇ ਵੀਰੋ। ਮਹਿਮਦ ਵਾਲੀਆ ਜੋਤਾ ਚੱਲਿਆ KABADDI ਪਾਉਣ ਦੇ ਲਈ, ਵੱਡਾ ਅੰਬਾਲਾ ਖੇਡ KABADDI ਦਾ। ਆ ਮੁੰਡਾ ਜਿਹੜੇ ਜਿਹੜੇ ਮੁਲਕਾਂ 'ਚ ਖੇਡਿਆ, ਹਰ ਦੁਨੀਆ ਕਿਵੇਂ ਯਾਦ ਕਰਦੀ ਹੈ। ਆਹ ਟੌਪ ਟੌਪ ਦੀਆਂ ਪਾਉਣ ਵਾਲਾ ਮਹਿਮਦਵਾਲ ਦੀ ਧਰਤੀ ਦਾ ਜੋਤਾ ਮੇਰੇ ਵੀਰੋ, ਨੰਬਰ ਦਾ ਸ਼ਾਨਦਾਰ ਵਾਧਾ ਆਪਣੀ ਟੀਮ ਵਾਸਤੇ ਕਰਦਾ ਹੋਇਆ। ਅਗਲੀ ਰੇਡ ਬਣੀ ਸਮਾਣਾ ਗਿੰਦੀ ਹੰਸਾ, ਗੁਰਤੇਜ ਦਿਓਲ ਤੇ ਨਾਲ ਸੁੱਖਾ ਸ਼ੇਰਪੋ, ਉਹਨਾਂ ਵੱਲੋਂ ਯੋਧੇ ਦੇ ਦੋ ਜੱਫੇ 5000 ਦੇ।
ਆਓ ਜੋਧੇ ਦੇ ਦੋ ਜੱਫੇ 5000 ਦੇ। ਇਹ ਲਾਈਨਾਂ ਜਿਹੜੀਆਂ ਅੱਜ ਸਵੇਰੇ ਮੈਚ ਸ਼ੁਰੂ ਹੋਣ ਕੋਲੇ ਬੇਲੀ ਬੋਲੀਆਂ ਸੀ, ਇੱਥੇ ਆ ਕੇ ਲਿਖੀਆਂ ਸੀ, ਉਹ ਸੱਚ ਹੁੰਦੀਆਂ ਲੱਗਦੀਆਂ ਨੇ। ਉਹ ਸੰਧੂਆ ਬੱਬਰ ਸ਼ੇਰਾਂ ਨਾਲ ਅੱਜ ਬੱਬਰ ਸ਼ੇਰ ਪੜਾਉਣਗੇ, ਕਮਾਲਪੁਰੇ ਦੇ ਕੱਪ ਦੇ ਨਜ਼ਾਰੇ ਫੁੱਲ ਆਉਣਗੇ। ਕਲਗੀਧਰ ਕੱਪ ਵਾਲੇ ਹੋਏ ਪੱਬਾ ਭਾਰ ਨੇ, ਬੈਟਾਂ ਨੂੰ ਦੇਣੇ ਸੰਧੂਆ ਅੱਜ ਮਹਿੰਗੇ ਹਾਰਲੇ, ਬੈਟਾਂ ਨੂੰ ਦੇਣੇ ਸੰਧੂਆ ਅੱਜ ਮਹਿੰਗੇ ਹਾਰਲੇ।
ਆਹ ਦੋਸਤਾਂ ਨੂੰ ਦੇਣੇ ਅੱਜ ਕਮਾਲਪੁਰੇ ਵਿੱਚ ਹਾਰਲੇ। ਲਓ ਅੱਜ ਹਾਰਲਿਆਂ ਦੀ ਟੱਕਰ ਹੈ, ਅੱਜ ਹਾਰਲਿਆਂ ਪਿੱਛੇ ਭਿੜਦੇ ਆ। ਹਾਕਾਂ ਵਾਲੀਆ ਜੱਗੂ ਤੇ ਜੋਤੇ ਦੀ ਟੱਕਰ ਮੇਰੇ ਵੀਰੋ।
ਤੇ ਗਰਾਰੀ ਤੇ ਖੋਸੇ ਕੋਟਲੇ ਵਾਲਿਆ ਗਰਾਰੀ ਅੱਧੇ ਤੇ ਅੜ ਗਈ, 9:30 ਤੇ 10 ਤੇ ਗੱਡੀ ਖੜ ਗਈ।
ਹਾਂ ਨੰਬਰ ਜੋਤੇ ਦਾ।
ਹੁਣ ਵੇਖਾਂਗੇ KABADDI ਪਾਉਣ ਦੇ ਲਈ। ਆਓ ਬੱਲੇ ਬੱਲੇ ਭੂਰੀਆ ਸੀਸਰ ਦੀ ਧਰਤੀ ਦਾ, ਕੰਬਾਈਨਾਂ ਦਾ ਜੇਤੂ, ਟਰੈਕਟਰਾਂ ਦਾ ਜੇਤੂ, ਮੋਟਰਸਾਈਕਲਾਂ ਦਾ ਜੇਤੂ, ਓਏ ਗੋਰੇ ਗੋਰੀਆਂ ਦੇ ਦਿਲਾਂ ਦਾ ਜੇਤੂ। ਆਓ KABADDI ਹਰਿਆਣੇ ਵਾਲਾ ਪਾ ਰਿਹਾ ਹੈ, ਪਰ ਡਬਲ ਟੱਚ ਦਾ ਇਸ਼ਾਰਾ, ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ, ਭੂਰੀਏ ਦੇ ਕਬਜ਼ੇ ਦੇ ਵਿੱਚ ਹੈ। ਆ ਮਨੂ ਹੰਸਰਾ ਤੇ ਸਰਬਾ ਹੰਸਰਾ ਆਸਟ੍ਰੇਲੀਆ, ਉਹਨਾਂ ਦੀ ਤੀਜੀ ਕਾਊਂਟ ਰੇਡ 5000 ਦੀ ਸਵਰਨਿਆ ਪੈ ਰਹੀ ਹੈ, 5000 ਦੀ ਲਾਸਟ ਰੇਡ ਪੈ ਰਹੀ ਹੈ।
ਹਾਓ 5000 ਦੀ ਮਨੂ ਹੰਸਰੇ ਦੀ, ਸਰਵੇਰਾਂ ਦੀ 5000 ਵਾਲੀ। ਆ ਖੀਰਾ ਬਾਲ ਦਾ ਹਰਮਨ ਬੁਲਟ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਹਾਕਮ ਵਾਲੀਆ ਜੱਗੂ ਦੇਖੋ, 5000 ਬੁਲਟ ਮੇਰੇ ਵੀਰੋ ਸਫਲ।
ਤੇ 4000 ਆਓ ਬੁਲਟ ਨੂੰ 5000 ਪਾਉਣ ਦਾ ਕਰ ਦਿਓ ਮੇਰੇ ਵੀਰੋ। ਤਿੰਨ ਸਫਲ ਪਾ ਗਿਆ ਮਨੂ ਹੰਸਰਾ ਤੇ ਸਰਬਾ ਹੰਸਰਾ ਆਸਟ੍ਰੇਲੀਆ, ਉਹਨਾਂ ਦੀਆਂ ਤਿੰਨ। ਤੇ ਸਵਰਨਿਆ ਗਿੰਦੀ ਹੰਸਰੇ ਵੱਲੋਂ, ਗੁਰਤੇਜ ਦਿਓਲ ਵੱਲੋਂ ਜੋਧੇ ਦੇ ਦੋ ਜੱਫੇ ਤਿੰਨ 5000।
5000 ਦੇ ਨਾਲ ਸ਼ੇਰਪੁਰੀਆ ਸੁੱਖ ਹੈ ਕੈਨੇਡਾ ਤੋਂ ਮੇਰੇ ਵੀਰੋ, ਉਹਨਾਂ ਵੱਲੋਂ 5000 ਦੇ ਜੋਧੇ ਦੇ ਦੋ ਜੱਫੇ ਹੋਣੇ।
ਤੇ ਆਹ ਫੜ ਲਓ ਕੋਟਲਾ 5000 ਜੇ ਤਾਂ ਤੇ ਪੂਰੀਏ ਤੇਰੀਆਂ ਵੀ ਤਿੰਨ ਕਬੱਡੀਆਂ ਬਾਈ ਸਰਬਾ ਆਸਟ੍ਰੇਲੀਆ।
ਉਧਰ ਸੰਧੂਆ ਗਿੱਲੀ ਹੰਸਰਾ, ਗੁਰਤੇਜ ਦਿਓਲ ਤੇ ਸ਼ੇਰਪੁਰੀਏ ਸੁੱਖੇ ਵੱਲੋਂ ਵੱਡੇ ਮਾਣ 2000 ਰੁਪਇਆ ਸੰਧੂ ਭਰਾ ਵੱਲੀ ਮਾਂ ਬੋਲੀ ਪੰਜਾਬੀ ਲਈ ਹੈ। ਬਹੁਤ ਬਹੁਤ ਧੰਨਵਾਦ। ਮਹਿਮਦ ਵਾਲੀਆ ਜੋਤਾ ਰੇਡ ਪਾਉਣ ਲਈ ਵਧਿਆ ਹੋਇਆ।
ਉਹ ਜੱਗੂ ਹਾਕਮ ਵਾਲੀਏ, ਆਹ ਕਾਂਗੇ ਵਾਲਾ ਇਹ ਇਕੱਲੇ ਹੀ ਵਾਧੂ ਆ ਕਹਿੰਦੇ। ਉਹ ਬਾਰੇ ਬਜ਼ੁਰਗ ਦੱਸਦੇ ਸੀ, ਇਹ ਇਕੱਲੇ ਹੀ ਦੁੱਖ ਤੋੜੂ, ਇਹ ਇਕੱਲੇ ਹੀ ਇੱਥੇ ਆਉਣ ਦੇ ਮੁੱਲ ਮੋੜੂ, ਇਹ ਇਕੱਲੇ ਹੀ ਹਾਰਲੇ ਤੇ ਛਾਲਾਂ ਮਾਰਦਾ ਫਿਰਦਾ। ਜਲਾਲ ਵਾਲਿਆ ਹਾਰਲੇ ਤੇ ਛਾਲਾਂ ਮਾਰਦਾ ਫਿਰਦਾ। ਛੇੜ ਕਹਾਣੀ।
ਆਓ ਸਕਰੀਨ ਤੇ ਵੀ ਕੱਲਾ ਫਿਰਦਾ, ਆਓ ਸਕਰੀਨ ਤੇ ਵੀ ਕੱਲਾ ਛਾਇਆ ਫਿਰਦਾ। ਇੱਧਰ ਵੇਖੋ ਬੂਰੀਆ ਸੀਸਣ ਵਾਲਾ ਔਰ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ।
ਤੇ ਇੱਕ KABADDI ਸਫਲ ਪੈ ਗਈ ਬਈ ਮਨੂ ਹੰਸਰਾ ਕੈਨੇਡਾ ਤੇ ਸਾਡਾ ਭਰਾ ਮੇਰੇ ਵੀਰੋ ਸਰਬਾ, ਮਨੂ ਹੰਸਰਾ ਆਸਟ੍ਰੇਲੀਆ ਤੇ ਸਰਬਾ ਆਸਟ੍ਰੇਲੀਆ, ਉਹਨਾਂ ਵੱਲੋਂ ਦੋ ਰੇਡਾਂ ਰਹਿੰਦੀਆਂ ਨੇ 5000 ਦੀਆਂ। ਆਓ ਮੇਰੇ ਵੀਰੋ ਪੂਰੀ ਸੀਸਰ ਦੀਆਂ।
ਹਰਸ਼ ਕੈਨੇਡਾ ਤੇ ਹਰਨੂਰ ਆਸਟ੍ਰੇਲੀਆ, ਉਹਨਾਂ ਦਾ ਵੀ ਅੱਜ ਦੇ ਕੱਪ ਦਾ ਰੋਲ। ਹੈਪੀ ਬਾਈ ਧੰਨਵਾਦ। ਰਾਜੂ ਹੰਸਰਾ ਨਾਲ ਤਜਿੰਦਰ, ਨਾਲ ਜਸਪਾਲ ਪੱਟੀ।
ਆ ਆ ਆ ਆ ਆ ਆਏ ਓਏ ਬੱਲੇ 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 ਬੱਲੇ।
ਦੇਖ ਆ ਕਾਂਗੇ ਵਾਲਾ, ਆ ਕਾਂਗੇ ਵਾਲਾ, ਆ ਕਾਂਗੇ ਵਾਲਾ ਛਾ ਗਿਆ। ਉਹ ਸੰਧੂਆ ਕਾਂਗੇ ਵਾਲਾ ਛਾ ਗਿਆ।
ਇਹ ਤਾਂ ਆਈ ਰੇਡਰਾਂ ਨੂੰ ਰੋੜੂ, ਇਹ ਤਾਂ ਕੱਲੇ ਹੀ ਦੁੱਖ ਤੋੜੂ, ਇਹ ਤਾਂ ਹਾਰਲੇ ਦਾ ਮੂੰਹ ਆਪਣੇ ਪਿੰਡ ਵੱਲ ਨੂੰ ਮੋੜੂ। ਉਹ ਸੰਧੂਆ
ਇਹ ਤਾਂ ਹਾਰਲੇ ਦਾ ਮੂੰਹ ਫਾਜ਼ਿਲਕਾ ਵੱਲ ਨੂੰ ਮੋੜੂ। ਉਹ ਕਾਂਗੇ ਵਾਲਾ ਆਦਮ ਵਾਲੀਆ ਸਦੀ ਬਣੀ ਸਮਾਰੇ ਵਾਲਾ ਭੱਜ ਗਿਆ। 2000 ਰੁਪਇਆ ਗੁਰਤੇਜ ਦੇ ਆਉਲੇ ਗਿੰਦੀ ਹੰਸਾ ਤੇ ਨਾਲ ਸੁੱਖਾ ਸ਼ੇਰਪੁਰੀਆ ਕੈਨੇਡਾ। ਉਹ ਕਾਂਗੇ ਵਾਲੇ ਗੁਰਵਿੰਦਰ ਦੀ ਪੋਦਾ ਕਰ ਰਹੇ ਆ। ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ KABADDI, ਮਹਿਮਦ ਵਾਲੀਆ ਜੋਤਾ ਪਾਉਣ ਦੇ ਲਈ ਵਧਿਆ ਹੋਇਆ।
ਸ਼ਾਕਰਪੁਰ, ਸ਼ਾਕਰਪੁਰ ਫੈਸਲਾ ਹੋ ਗਿਆ ਸੀ ਪਹਿਲਾਂ ਬਾਹੂ ਅਕਬਰਪੁਰ, ਸ਼ਾਕਰਪੁਰ ਤੇ ਬਾਹੂ ਅਕਬਰਪੁਰ ਦਾ।
ਹਾਂਜੀ,
ਆ ਕਹਿੰਦੇ, ਆ ਕਹਿੰਦੇ, ਆ ਕਹਿੰਦੇ, ਉਹ ਬੱਲੇ, ਉਹ ਬੱਲੇ, ਉਹ ਬੱਲੇ ਬੱਲੇ, ਬੱਲੇ, ਉਹ ਬੱਲੇ, ਬੱਲੇ ਹਾਕਮ ਵਾਲੀਏ।
ਹਾਕਾਂ ਵਾਲੀਆ, ਹਾਕਾਂ ਵਾਲੀਆ, ਹਾਕਾਂ ਵਾਲੀਆ, ਹਾਕਾਂ ਵਾਲੀਆ, ਰੈਂਬੋ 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 ਰੈਂਬੋ, ਖੇਡ KABADDI ਦਾ
ਮੈਂ ਕਹਿੰਦਾ ਤੂੰ ਵੀ ਰੈਫਰੀ ਬਣ ਆ ਜੱਫਾ ਠੀਕ ਕਰਾ ਦੇ, ਆ ਜੱਫਾ ਮਾਰ ਕੇ ਦੇਖਣ, ਦਵਾਈ ਦਵਾਈ ਲੈ ਕੇ ਦੇਖਣ।
ਗਾਉਂਦਾ ਗਾਉਂਦਾ ਸੰਧੂਆ। ਲਓ ਸਾਹਮਣੇ ਬੂਰੀਆ ਸੀਸੀ ਵਾਲਾ ਬੋਲੀਏ, ਅਗਲੀ KABADDI ਪਾਉਣ ਲਈ ਵਧਿਆ ਹੋਇਆ। ਇੱਕ ਬੰਦੇ ਦੇਖੋ ਇੱਧਰ ਉਧਰ ਹੀ ਅਫਾ, ਇੱਧਰ ਹੀ ਅਫਾ। ਇਹ ਲਵਲੀ ਆ ਮਹਿਮਦ ਵਾਲੀਆ, ਇਹ ਲਵਲੀ ਆ ਮਹਿਮਦ ਵਾਲੀਆ ਮੇਰੇ ਵੀਰੇ।
5000, 5000 ਦੇ ਦੋ ਜੀ, ਫਿਰ ਜੱਫਾ ਲੱਗ ਗਿਆ ਬਾਈ ਮਨੂ ਹੰਸਰਾ ਆਸਟ੍ਰੇਲੀਆ ਤੇ ਸਰਬਾ ਆਸਟ੍ਰੇਲੀਆ। ਫੜ ਲਓ 5000 ਰੁਪਈਆ। ਚਲੋ ਇਹ ਬੁਲਟ ਪਾ KABADDI ਘਾਂਗੇ ਵਾਲਾ ਢੀਕਦਾ। ਆ ਜੱਫੇ ਵਾਲੇ ਤਕੜੇ ਲੱਗੇ ਨੇ, ਉਹ ਜਿਹੜੇ ਹਾਰਟ ਦੇ ਮਰੀਜ਼ ਨੇ ਉਹ ਦਵਾਈ ਦੂਈ ਖਾ ਕੇ ਵੇਖਿਓ। ਛੇੜ ਕਹਾਣੀ ਸਵਰਨਿਆ।
ਲਓ ਸਾਹਮਣੇ ਫੇਰ ਇੱਕ ਬੰਨੇ ਮੈਂਗੋ ਤੇ ਹਰਮਨ ਬੁਲਟ, ਮੈਂਗੋ ਤੇ ਹਰਮਨ ਬੁਲਟ, ਮੈਂਗੋ ਤੇ ਆਓ ਭੰਗੜਾ। ਇਹ ਆ ਬਾਬੇ ਤਰਸੇਮ ਪੰਡਾਲ ਦਾ ਦੋਤਾ।
ਬੁਲਟ ਖੀਰਾ ਵਾਲੀਆ ਮੇਰੇ ਵੀਰੋ ਨੰਬਰ ਦਾ ਸ਼ਾਨਦਾਰ ਵਾਧਾ ਕਰ ਗਿਆ। ਆ ਕਹਿੰਦੇ ਜੱਜ ਚੌੜੀ ਛਾਤੀ, ਥੱਬੇ ਥੱਬੇ ਦੇ ਪੱਟ, ਕਿ ਜਦੋਂ ਪੈਰ ਪੁੱਟਣ ਗੱਭਰੂ ਧਰਤੀ ਹਿਲਦੀ, ਧਰਤੀ ਹਿਲਦੀ। ਇਹ ਖੇਡ ਤਾਕਤਾਂ ਦੀ ਹੁਣ ਨਾਲੇ ਹੈਗੀ ਵੱਡੇ ਦਿਲ ਦੀ ਰੱਖੋ।
ਹੈਗੀ ਵੱਡੇ ਦਿਲ ਦੀ। ਸਮਾਣੇ ਵਾਲਾ ਮੈਂ ਸਮਾਪਤ ਹੋ ਗਿਆ ਇਸ ਮੁਕਾਬਲੇ ਦੇ ਵਿੱਚੋਂ। ਹਾਕਮ ਵਾਲਾ ਹਾਰ ਲਿਆਂਦੇ ਆਲੇ ਦਾਲੇ ਬਾਗੀ, ਹਾਰ ਲਿਆਂਦੇ ਆਲੇ ਦਾਲੇ ਬਾਗੀ।
ਹਾਂਜੀ।
ਸ਼ਾਕਰਪੁਰ, ਸ਼ਾਕਰਪੁਰ ਤੇ ਮੇਰੇ ਵੀਰੋ ਬਾਹੂ ਅਕਬਰਪੁਰ, ਅਮਰੀਕ ਖੋਸੇ ਕੋਟਰੇ ਵਾਲਾ ਤੇ ਰੁਪਿੰਦਰ ਜਲਾਲ ਸਾਡੇ ਭਰਾ।
ਗਿੰਦੀ ਹੰਸਲਾ ਗੁਰਤੇਜ ਦਿਓਲ ਤੇ ਸੁੱਖੇ ਸ਼ੇਰਪੁਰ ਵੱਲੋਂ ਹਾਕਮ ਵਾਲੀਏ ਜੱਗੂ ਲਈ 2000 ਪੋਟਾ ਕੀਤਾ ਗਿਆ। ਕਹਿੰਦੇ ਜੱਫਿਆਂ ਤੋਂ ਖੁਸ਼ਾ ਗਿੰਦੀ, ਗੁਰਤੇਜ ਦਿਓਲ ਤੇ ਨਾਲ ਸੁੱਖਾ ਸ਼ੇਰਪੁਰੀਆ ਕੈਨੇਡਾ ਤੋਂ। ਬਹੁਤ ਬਹੁਤ ਧੰਨਵਾਦ ਵੀਰਾਂ ਦਾ। ਰੁਪਿੰਦਰ ਜਲਾਲ ਤੇ ਅਮਰੀਕ ਖੋਸਾ ਕੋਟਲਾ, ਨਾਲ ਸੁਖਰਾਜ ਰੋਟੇ ਬਿੱਲਾ ਲਲਤੋ, ਅਮਰੀਕ ਕਮਾਣਾ, ਸੁਖ ਘੋੜੀਆ, ਮਲਕੀਤ ਬਾਈਆ ਬਿਜਲੀ ਨੰਗਲ ਵਾਲਾ।
ਸਾਰੇ।